ਬਿਜਲੀ ਦੇ ਸਮਾਨ ਦੇ ਖੇਤਰ ਵਿੱਚ ਬਰਨਾਲਾ ਦਾ ਭਰੋਸੇਯੋਗ ਨਾਮ ਦਿੱਲੀ ਇਲੈਕਟ੍ਰਿਕ ਸਟੋਰ ਦੀ ਨਵੇਂ ਸ਼ੋਅਰੂਮ ਦਾ ਉਦਘਾਟਨ ਬਰਨਾਲਾ ਦੇ ਧਨੌਲਾ ਰੋਡ ਤੇ ਕੀਤਾ ਗਿਆ। ਇਸ ਮੌਕੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਸਮੇਤ ਸ਼ਹਿਰ ਦੀਆਂ ਮੌਜਜ਼ ਹਸਤੀਆਂ ਨੇ ਇੱਕ ਸ਼ਾਨਦਾਰ ਸਮਾਗਮ ਵਿੱਚ ਸ਼ਮੂਲੀਅਤ ਕੀਤੀ।
ਪਹਿਲਾਂ ਤਾਂ ਮੈਂ ਤੁਹਾਡੇ ਸਾਰੇ ਵਿਊਅਰ ਦਾ ਸਤਿ ਸ਼੍ਰੀ ਅਕਾਲ ਬੁਲਾਨਾ ਜੀ। ਅੱਜ ਜੋ ਅਸੀਂ ਇਨੋਗ੍ਰੇਸ਼ਨ ਕਰ ਰਹੇ ਹਾਂ, ਸਾਡੀ ਪੰਜਾਹ ਸਾਲ ਪੁਰਾਣੀ ਦੁਕਾਨ ਹੈ, ਪੰਜਾਹ ਸਾਲ ਪੁਰਾਣਾ ਕਸਟਮਰਸ ਦਾ ਵਿਸ਼ਵਾਸ ਹੈ ਦਿੱਲੀ ਇਲੈਕਟ੍ਰਿਕ ਸਟੋਰ, ਜੋ ਪੁਰਾਣੀ ਦੁਕਾਨ ਤੋਂ ਸ਼ਿਫਟ ਹੋ ਕੇ ਜੀ ਇੱਧਰ ਧਨੌਲਾ ਰੋਡ ਤੇ ਅੰਡਰ ਬ੍ਰਿਜ ਕ੍ਰਾਸ ਕਰਕੇ ਬਿਜਲੀ ਘਰ ਤੋਂ ਪਹਿਲਾਂ ਲੈਫਟ ਸਾਈਡ ਤੇ ਆ ਚੁੱਕਿਆ ਹੈ। ਇੱਥੇ ਅਸੀਂ ਹੋਰ ਵੀ ਜ਼ਿਆਦਾ ਬ੍ਰੌਡ ਵੈਰਾਈਟੀ ਸਰ, ਜਿਸ ਤਰ੍ਹਾਂ ਓਰੀਐਂਟ ਫੈਨਸ ਹੋ ਗਏ, ਸੁਜਾਤਾ ਫੈਨਸ, ਹੈਵਲ ਫੈਨਸ, ਠੀਕ ਹੈ ਸਰ। ਔਰ ਸਵਿਚਿਸ ਦੇ ਵਿੱਚ ਜੇ ਗੱਲ ਕਰੀਏ, ਰਾਈਟੈਕ, ਫਾਈਨ, ਓਰੀਐਂਟ, ਹੈਵਲਸ, ਐਲਮੈਕ ਔਰ ਸ਼ਨਾਈਡਰ, ਸਾਰੇ ਬੜੇ ਬੜੇ ਬ੍ਰਾਂਡਸ, ਬੋਪਾ ਰਾਏ, ਹਰ ਸੁਜਾਤਾ, ਹਰ ਪ੍ਰੀਮੀਅਮ ਬ੍ਰਾਂਡ ਸਰ ਸਾਡੇ ਕੋਲ ਡਾਇਰੈਕਟ ਏਜੰਸੀਆਂ ਆ ਚੁੱਕੀਆਂ ਨੇ। ਡਿਸਟ੍ਰੀਬਿਊਟਰ ਰੇਟ ਤੇ ਹਰ ਕਸਟਮਰ ਨੂੰ ਮਾਲ ਦਿੱਤਾ ਜਾਊਗਾ। ਔਰ ਇਸ ਦਾ ਇਹੀ ਪਰਪਸ ਹੈ ਕਿ ਦੇਖੋ, ਵੱਧੋ ਵੱਧ ਲੋਕ ਸਾਡਾ ਸਾਥ ਦੇਣ ਤੇ ਅਸੀਂ ਬੈਸਟ ਕੁਆਲਿਟੀ ਲੋਕਾਂ ਨੂੰ ਬੈਸਟ ਰੇਟਸ ਦੇ ਵਿੱਚ ਪ੍ਰੋਵਾਈਡ ਕਰੀਏ। ਇਹਦੇ ਵਿੱਚ ਸਾਡੇ ਕੋਲ ਹੁਣ ਫੈਂਸੀ ਲਾਈਟਸ ਵੀ ਉੱਪਰ ਹਰ ਤਰ੍ਹਾਂ ਦੀ ਫੈਂਸੀ ਲਾਈਟਸ, ਉਹਨਾਂ ਦੇ ਘਰ ਲਈ, ਕੋਠੀਆਂ ਲਈ, ਡੋਮੈਸਟਿਕ ਲਈ, ਹਰ lights, fancy lights, outdoor lights, ਹਰ ਚੀਜ਼ ਅਵੇਲੇਬਲ ਹੈ ਸਰ। ਅਸੀਂ ਤਿੰਨ ਫਲੋਰ ਤਿਆਰ ਕੀਤੇ ਆ ਔਰ ਬਜ਼ੁਰਗ ਸਾਡੇ ਮਾਪਿਓ ਲਈ ਲਿਫਟ ਦਾ ਵੀ ਪ੍ਰਬੰਧ ਹੈਗਾ ਸਰ, ਔਰ ਖੁੱਲੀ ਕਾਰ ਪਾਰਕਿੰਗ ਹੈ ਸਰ। ਅੱਗੇ ਫਰੰਟ ਹੈ ਜਿਹੜਾ ਸੌ ਫੁੱਟ ਦਾ ਫਰੰਟ ਹੈ, ਤਾਂ ਕਰਕੇ ਕਿ ਕਾਰ ਪਾਰਕਿੰਗ ਦੀ ਕੋਈ ਦਿੱਕਤ ਨਹੀਂ। ਪਿੱਛੋਂ ਬੈਕ ਤੋਂ ਵੀ ਰਸਤਾ ਸਰ, ਮਤਲਬ ਹ- ਜੇ ਇੱਕ ਕਸਟਮਰ ਆਂਦਾ ਤਾਂ ਉਹ ਕਿੰਨਾ ਵੀ ਟਾਈਮ ਲਗਾ ਸਕਦਾ, ਕੋਈ ਦਿੱਕਤ ਨਹੀਂ ਹੈ ਸਰ।